Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਡਿਪਟੀ ਕਮਿਸ਼ਨਰ ਸ੍ਰੀ ਉਮਾ ਸ਼ੰਕਰ ਗੁਪਤਾ ਵੱਲੋਂ ਅੱਜ ਬਾਲ ਭਵਨ ਗੁਰਦਾਸਪੁਰ ਵਿਖੇ ਨਵੇਂ ਬਿਊਟੀਸ਼ੀਅਨ ਸੈਂਟਰ ਫ਼ਾਰ ਮੈੱਨ ਦਾ ਉਦਘਾਟਨ ਕੀਤਾ ਗਿਆ ਅਤੇ ਨਾਲ ਹੀ ਇੱਥੇ ਚੱਲ ਰਹੇ ਵੱਖ ਵੱਖ ਕਿੱਤਾਮੁਖੀ ਕੋਰਸ ਪਾਸ ਕਰਨ ਵਾਲੇ ਸਿੱਖਿਆਰਥੀਆਂ ਨੂੰ ਸਰਟੀਫਿਕੇਟ ਤਕਸੀਮ ਕੀਤੇ ਗਏ। ਇਸ ਮੌਕੇ ਉਹਨਾਂ ਨਾਲ ਪ੍ਰੋਜੈਕਟ ਡਾਇਰੈਕਟਰ ਅਤੇ ਉੱਘੇ ਸਮਾਜ ਸੇਵੀ ਸ੍ਰੀ ਰੋਮੇਸ਼ ਮਹਾਜਨ, ਸਾਬਕਾ ਸਿੱਖਿਆ ਅਧਿਕਾਰੀ ਇੰਦਰਜੀਤ ਸਿੰਘ ਬਾਜਵਾ ਅਤੇ ਸੈਂਟਰ ਦੇ ਹੋਰ ਕਰਮਚਾਰੀ ਹਾਜ਼ਰ ਸਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਰਮੇਸ਼ ਮਹਾਜਨ ਜੀ ਨੇ ਇੱਥੇ ਬੜਾ ਅੱਛਾ ਪ੍ਰੋਗਰਾਮ ਰੱਖਿਆ ਸੀ ਬਾਲ ਭਵਨ ਦੇ ਵਿੱਚ। ਬੜੀ ਖੁਸ਼ੀ ਹੋਈ ਕਿ ਇੱਥੇ ਕ੍ਰੈਚ ਵੀ ਚਲਾ ਰਹੇ ਆ, ਟ੍ਰੇਨਿੰਗ ਸੈਂਟਰ ਵੀ ਚਲਾ ਰਹੇ ਆ, ਬਿਊਟੀਸ਼ੀਅਨ ਕੋਰਸ ਵੀ ਚੱਲ ਰਿਹਾ, ਕੰਪਿਊਟਰ ਕੋਰਸਿਸ ਵੀ ਚੱਲ ਰਹੇ ਆ ਤੇ ਜਿਹੜੇ ਲੇਡੀਜ਼ ਜੇਲ੍ਹ ਦੇ ਵਿੱਚ ਕੁਝ ਬਿਊਟੀਸ਼ੀਅਨ ਦਾ ਵੀ ਕੋਰਸਿਸ ਕਰਾਉਂਦੇ ਆ, ਕੁਝ ਹੋਰ ਸਵੈਟਰ ਵਗੈਰਾ ਦਾ ਵੀ ਬਣਦੇ ਆ, ਬਣਾਉਂਦੇ ਆ ਤੇ ਬੜੇ ਅੱਛੇ ਉਪਰਾਲੇ ਨੇ ਵੀ ਜਿੰਨਾ ਗਰੀਬ ਬੱਚਿਆਂ ਲਈ ਤੇ ਸਾਡੀਆਂ ਬੱਚਿਆਂ ਲਈ, ਲੇਡੀਜ਼ ਲਈ ਜੋ ਵੀ ਹੋ ਜੇ ਓਨਾ ਘੱਟ ਹੈ। ਤੇ ਮਹਾਜਨ ਸਾਹਿਬ ਪੁਰਾਣੇ ਹੀ ਇਸ ਚੀਜ਼ਾਂ ਨਾਲ ਜੁੜੇ ਹੋਏ ਨੇ ਤੇ ਪਹਿਲਾਂ ਡਿਪਟੀ ਕਮਿਸ਼ਨਰ ਆਫਿਸ 'ਚ ਵੀ ਰਹੇ ਆ, ਤਾਂ ਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਹੈ। ਤੇ ਕੁਝ ਆਪਣੇ ਵੱਲੋਂ ਵੀ ਸਹਿਯੋਗ ਕਰਦੇ ਰਹਿੰਦੇ ਆ, ਡੋਨੇਸ਼ਨਸ ਵੀ ਇਹਨਾਂ ਦਾ ਰਿਲੇਸ਼ਨ ਨੇ ਬੰਦ ਕਰਦੇ ਰਹਿੰਦੇ ਆ, ਕੁਝ ਇਹਨਾਂ ਨੂੰ ਸਕੀਮਾਂ ਦੀ ਵੀ ਨੌਲੇਜ ਹੈ। ਇਹ ਸਾਰਾ ਕੁਝ ਡੋਵਟੇਲ ਕਰਕੇ ਵਧੀਆ ਉਪਰਾਲਾ ਹੈਗਾ ਮਹਾਜਨ ਸਾਹਿਬ ਦਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਇਹ ਸਭ ਕੁਝ ਹੋ ਰਿਹਾ ਤੇ ਮੇਰੀ ਇਹੀ ਕੋਸ਼ਿਸ਼ ਰਹੇਗੀ ਵੀ ਜੋ ਹੋ ਰਿਹਾ ਉਹ ਤਾਂ ਅੱਛਾ ਹੋ ਰਿਹਾ, ਮੈਨੂੰ ਹੋਰ ਵੱਧ ਚੜ੍ਹ ਕੇ ਹੋਰ ਇਹਨੂੰ ਕਿਵੇਂ ਬੈਟਰ ਕੀਤਾ ਜਾ ਸਕਦਾ ਤੇ ਮਹਾਜਨ ਸਾਹਿਬ ਨਾਲ ਡਿਸਕਸ ਕਰਾਂਗੇ ਤੇ ਜਿਵੇਂ ਇਹ ਕਹਿਣਗੇ, ਜੋ ਹੋਰ ਕੋਈ ਜ਼ਰੂਰਤ ਆ ਉਹ ਵੀ ਪੂਰੀ ਕਰਾਂਗੇ। Thank you.
ਬੱਚੇ ਡਰਾਇੰਗ ਵਿੱਚ ਫਸਟ ਆਏ ਜਿਹੜੇ, ਉਹਨਾਂ ਨੂੰ ਕੀ ਮੈਸੇਜ?
ਇਹ ਬੜੀ ਅੱਛੀ ਗੱਲ ਹੈ ਜੀ। ਦੇਖੋ, ਬੱਚੇ ਕੋਈ ਵੀ ਕਲਾ ਹੁੰਦੀ ਹੈ, ਇਹ ਤੁਹਾਡੇ ਅੰਦਰ ਹੁੰਦੀ ਹੈ। ਕੋਈ ਵੀ ਬੰਦਾ ਪੇਂਟਿੰਗ ਸਿੱਖ ਨਹੀਂ ਸਕਦਾ, ਇਹ ਕੁਝ ਕੁਦਰਤ ਵੱਲੋਂ ਹੁੰਦੀਆਂ ਨੇ। ਜਿਹੜੇ ਬੱਚੇ ਇੰਨੇ ਛੋਟੇ ਛੋਟੇ ਬੱਚੇ ਆ, ਇੰਨੀ ਵਧੀਆ ਪੇਂਟਿੰਗ ਕਰ ਰਹੇ ਆ ਤੇ ਬੜਾ ਅੱਛਾ ਲੱਗਿਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਆਪਣਾ ਇਹ ਜਿਹੜਾ ਵੀ ਹੁਨਰ ਆ, ਇਹਨੂੰ ਕਾਇਮ ਰੱਖਣਗੇ ਤੇ ਆਉਣ ਵਾਲੇ ਟਾਈਮ 'ਚ ਹੋਰ ਬਹੁਤ ਅੱਗੇ ਵਧਣਗੇ ਤੇ ਇਹਨਾਂ ਦੀਆਂ ਪੇਂਟਿੰਗਸ ਵਰਲਡ ਫੇਮਸ ਹੋਣਗੀਆਂ।